ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਵਨ ਦਿਹਾੜੇ ਤੇ, ਵਿਸਾਖੀ ਦੇ ਦਿਹਾੜੇ ਦੇ ਉੱਤੇ ਗਊਘਾਟ ਗੁਰਦੁਆਰਾ ਸਾਹਿਬ ਆ ਕੇ ਸੀਸ ਝੁਕਾਉਣ ਦਾ ਮੈਨੂੰ ਮੌਕਾ ਮਿਲਿਆ ਵਾ। ਮੈਂ ਗੁਰੂ ਚਰਨਾਂ ਦੇ ਵਿੱਚ ਇਹੀ ਅਰਦਾਸ ਕੀਤੀ ਹੈ, ਇਹੀ ਬੇਨਤੀ ਲਾਈ ਆ ਕਿ ਪੰਜਾਬ ਜਿਹੜਾ ਸਾਡਾ ਹਮੇਸ਼ਾ ਤੇਰੀ ਕਿਰਪਾ ਨਾਲ ਵਸਿਆ ਔਰ ਤੇਰੀ ਕਿਰਪਾ ਨਾਲ ਹੀ ਖੁਸ਼ਹਾਲ ਰਿਹਾ ਵਾ, ਹਮੇਸ਼ਾ ਤੂੰ ਆਪਣੀ ਕਿਰਪਾ ਬਣਾ ਕੇ ਰੱਖੀਂ ਸਾਡੇ ਲੁਧਿਆਣਾ ਵਾਸੀਆਂ ਤੇ, ਪੰਜਾਬ ਵਾਸੀਆਂ ਤੇ, ਭਾਰਤ ਵਾਸੀਆਂ ਤੇ, ਭਾਰਤ ਤੋਂ ਬਾਹਰ ਵਸਦੇ ਪੰਜਾਬੀ ਵੀ ਜਿੰਨੇ ਆ, ਭਾਰਤ ਵਾਸੀ ਆ, ਸਭ ਤੇ ਆਪਣੀ ਬਾਬਾ ਕਿਰਪਾ ਬਣਾ ਕੇ ਰੱਖੇ, ਕਿਉਂਕਿ ਇਹ ਜਿਹੜੀ ਪਾਵਨ ਧਰਤੀ ਆ ਜਿੱਥੇ ਆਪਾਂ ਅੱਜ ਸੀਸ ਝੁਕਾਇਆ ਵਾ, ਇਹ ਗੁਰੂਆਂ ਦੇ ਚਰਨਾਂ ਦੀ ਪ੍ਰਾਪਤ ਧਰਤੀ ਆ, ਗੁਰੂਆਂ ਦੇ ਚਰਨ ਪਏ ਹੋਏ ਆ। ਇਹ ਧਰਤੀ ਵੀ ਧੰਨ ਆ ਤੇ ਇੱਥੇ ਦੇ ਲੋਕ ਜਿਹੜੇ ਆ ਉਹ ਇਸ ਧਰਤੀ ਨੂੰ ਸੀਸ ਝੁਕਾ ਕੇ ਹਮੇਸ਼ਾ ਪ੍ਰਣਾਮ ਕਰਦੇ ਆ, ਇੱਥੋਂ ਆਪਣਾ ਜੀਵਨ ਸਫਲਾ ਕਰਦੇ ਆ ਗੁਰੂ ਦੇ ਲੜ ਲੱਗ ਕੇ।
ਸੰਗਤਾਂ ਨੂੰ ਕੀ ਮੈਸੇਜ?
ਸੰਗਤਾਂ ਨੂੰ ਇਹੀ ਮੈਸੇਜ ਆ, ਆਓ ਬਾਬੇ ਨਾਨਕ ਦੇ ਦੱਸੇ ਹੋਏ ਸੰਦੇਸ਼ ਤੇ ਸਰਬੰਸਦਾਨੀ ਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਆਪਾਂ ਨੂੰ ਸੰਦੇਸ਼ ਦਿੱਤਾ ਵਾ, ਉਹਦੇ ਪੂਰਨਿਆਂ ਤੇ ਚੱਲਦੇ ਹੋਏ ਸੰਗਤ ਦੀ, ਜਨਤਾ ਦੀ, ਗਰੀਬ ਗਰੂਬੇ ਦੀ ਸੇਵਾ ਕਰੀਏ, ਤਾਂ ਕਿ ਗੁਰੂ ਆਪਣੇ ਤੇ ਹਮੇਸ਼ਾ ਖੁਸ਼ ਰਹਿ ਕੇ ਆਪਣੇ ਤੇ ਕਿਰਪਾ ਕਰੇ ਸਾਰੇ ਪੰਜਾਬ ਵਾਸੀਆਂ ਤੇ, ਭਾਰਤ ਵਾਸੀਆਂ ਤੇ ਔਰ ਬਾਹਰ ਵਸਦੇ ਭਾਰਤੀਆਂ ਤੇ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਦਿਵਸ ਅੱਜ 325ਵਾਂ ਜੋ ਕਿ ਹੈ, ਬੜੇ ਧੂਮਧਾਮ ਨਾਲ, ਬੜੇ ਸ਼ਰਧਾ ਉਲਾਸ ਨਾਲ ਮਨਾਉਂਦੀਆਂ ਸੰਗਤਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਗਊਘਾਟ ਪਹਿਲੇ ਪਾਤਸ਼ਾਹੀ, ਜੋ ਕਿ ਆਪ ਹੀ ਸੰਗਤਾਂ ਦੇਖ ਰਹੇ ਹੋ ਕਿ ਭਰਵਾਂ ਇਕੱਠ, ਜੋ ਕਿ ਸੰਗਤਾਂ ਬਹੁਤ ਲਾਹਾ ਲੈ ਰਹੀਆਂ ਔਰ ਜਿਹੜੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਦਰਸ਼ਨ ਕਰ ਚੁੱਕੀਆਂ, ਉਹਨਾਂ ਦਾ ਧੰਨਵਾਦ। ਜਿਹੜੀਆਂ ਰਹਿੰਦੀਆਂ ਸੰਗਤਾਂ ਘਰਾਂ ਦੇ ਵਿੱਚ ਬੈਠੀਆਂ, ਉਹਨਾਂ ਨੂੰ ਅਰਜ਼ ਬੇਨਤੀ ਹੈਗੀ ਹੈ ਵੀ ਉਹ ਆ ਕੇ ਦਰਸ਼ਨ ਦੀਦਾਰੇ ਕਰੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਕਹਿਣਾ ਚਾਹੋਗੇ? ਵਿਧਾਇਕ ਸਾਹਿਬ ਵੀ ਆਏ ਸੀ ਮੱਥਾ ਟੇਕਣ ਲਈ, ਉਹਨਾਂ ਨੇ ਵੀ ਸੰਗਤਾਂ ਨੂੰ
ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਜੀ। ਜਿਹੜਾ ਵੀ ਆਉਂਦਾ ਇੱਥੇ ਗੁਰੂ ਘਰ ਦੇ ਵਿੱਚ ਆਉਂਦਾ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਸਾਰਿਆਂ ਨੂੰ ਸਰੋਪਾ ਦੇ ਕੇ ਸਨਮਾਨਿਤ ਕਰਦੇ ਹਾਂ ਔਰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਅੱਗੇ ਆਪ ਆਉਂਦੇ ਆ ਜਿੱਥੇ ਉਹ ਹੋਰ ਸੰਗਤਾਂ ਨੂੰ ਵੀ ਲੈ ਕੇ
ਕਿਸ ਤਰ੍ਹਾਂ ਦੇ ਸਮਾਗਮ ਕਦ ਕਦ ਹੋਣਗੇ?
ਸਮਾਗਮ ਅੱਜ ਅੰਮ੍ਰਿਤ ਵੇਲੇ ਤੋਂ ਰਾਤ ਨੂੰ 11 ਵਜੇ ਤੱਕ ਚੱਲਣਗੇ ਔਰ ਇਹ ਸਮਾਗਮ ਇੱਥੇ ਚੱਲਦੇ ਹੀ ਰਹਿੰਦੇ ਆ। ਗੁਰੂ ਦੀ ਕਿਰਪਾ ਹੈਗੀ, ਅੰਮ੍ਰਿਤ ਵੇਲੇ ਤੋਂ ਲੈ ਕੇ ਲੰਗਰਾਂ ਦਾ ਪ੍ਰਬੰਧ ਔਰ ਕੀਰਤਨ ਦਾ, ਰਾਤ ਨੂੰ 9:30 ਵਜੇ ਤੱਕ ਕੀਰਤਨ ਚੱਲਦਾ। ਉਸ ਤੋਂ ਬਾਅਦ ਸੁਖਾਸਨ ਹੁੰਦੇ ਹੋਏ ਗਿਆ 10 ਵੱਜ ਜਾਂਦੇ ਆ। ਔਰ ਸੰਗਤਾਂ ਅੱਗੇ ਬੇਨਤੀ ਕਰਦੇ ਵੀ ਜਿੱਦਾਂ ਅੱਜ ਵਿਸਾਖੀ ਦੇ ਵਾਲੇ ਦਿਨ ਆਈਆਂ, ਇਸੇ ਤਰ੍ਹਾਂ ਹੀ ਗੁਰੂ ਦੇ ਦਰਸ਼ਨ ਦੀਦਾਰੇ ਕਰਨ ਲਈ ਰੂਟੀਨ ਨਾਲ ਆਉਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਵਨ ਦਿਹਾੜੇ ਤੇ, ਵਿਸਾਖੀ ਦੇ ਦਿਹਾੜੇ ਦੇ ਉੱਤੇ ਗਊਘਾਟ ਗੁਰਦੁਆਰਾ ਸਾਹਿਬ ਆ ਕੇ ਸੀਸ ਝੁਕਾਉਣ ਦਾ ਮੈਨੂੰ ਮੌਕਾ ਮਿਲਿਆ ਵਾ। ਮੈਂ ਗੁਰੂ ਚਰਨਾਂ ਦੇ ਵਿੱਚ ਇਹੀ ਅਰਦਾਸ ਕੀਤੀ ਹੈ, ਇਹੀ ਬੇਨਤੀ ਲਾਈ ਆ ਕਿ ਪੰਜਾਬ ਜਿਹੜਾ ਸਾਡਾ ਹਮੇਸ਼ਾ ਤੇਰੀ ਕਿਰਪਾ ਨਾਲ ਵਸਿਆ ਔਰ ਤੇਰੀ ਕਿਰਪਾ ਨਾਲ ਹੀ ਖੁਸ਼ਹਾਲ ਰਿਹਾ ਵਾ, ਹਮੇਸ਼ਾ ਤੂੰ ਆਪਣੀ ਕਿਰਪਾ ਬਣਾ ਕੇ ਰੱਖੀਂ ਸਾਡੇ ਲੁਧਿਆਣਾ ਵਾਸੀਆਂ ਤੇ, ਪੰਜਾਬ ਵਾਸੀਆਂ ਤੇ, ਭਾਰਤ ਵਾਸੀਆਂ ਤੇ, ਭਾਰਤ ਤੋਂ ਬਾਹਰ ਵਸਦੇ ਪੰਜਾਬੀ ਵੀ ਜਿੰਨੇ ਆ ਭਾਰਤ ਵਾਸੀ ਆ, ਸਭ ਤੇ ਆਪਣੀ ਬਾਬਾ ਕਿਰਪਾ ਬਣਾ ਕੇ ਰੱਖੇ, ਕਿਉਂਕਿ ਇਹ ਜਿਹੜੀ ਪਾਵਨ ਧਰਤੀ ਆ ਜਿੱਥੇ ਆਪਾਂ ਅੱਜ ਸੀਸ ਝੁਕਾਇਆ ਵਾ, ਇਹ ਗੁਰੂਆਂ ਦੇ ਚਰਨਾਂ ਦੀ ਪ੍ਰਾਪਤ ਧਰਤੀ ਆ, ਗੁਰੂਆਂ ਦੇ ਚਰਨ ਪਏ ਹੋਏ ਆ। ਇਹ ਧਰਤੀ ਵੀ ਧੰਨ ਆ ਤੇ ਇੱਥੇ ਦੇ ਲੋਕ ਜਿਹੜੇ ਆ ਉਹ ਇਸ ਧਰਤੀ ਨੂੰ ਸੀਸ ਝੁਕਾ ਕੇ ਹਮੇਸ਼ਾ ਪ੍ਰਣਾਮ ਕਰਦੇ ਆ, ਇੱਥੋਂ ਆਪਣਾ ਜੀਵਨ ਸਫਲਾ ਕਰਦੇ ਆ ਗੁਰੂ ਦੇ ਲੜ ਲੱਗ ਕੇ।
ਸੰਗਤਾਂ ਨੂੰ ਕੀ ਮੈਸੇਜ ਦੇਣਾ?
ਸੰਗਤਾਂ ਨੂੰ ਇਹੀ ਮੈਸੇਜ ਆ, ਆਓ ਬਾਬੇ ਨਾਨਕ ਦੇ ਦੱਸੇ ਹੋਏ ਸੰਦੇਸ਼ ਤੇ ਸਰਬੰਸਦਾਨੀ ਗੁਰੂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਆਪਾਂ ਨੂੰ ਸੰਦੇਸ਼ ਦਿੱਤਾ ਵਾ, ਉਹਦੇ ਪੂਰਨਿਆਂ ਤੇ ਚੱਲਦੇ ਹੋਏ ਸੰਗਤ ਦੀ, ਜਨਤਾ ਦੀ, ਗਰੀਬ ਗਰੂਬੇ ਦੀ ਸੇਵਾ ਕਰੀਏ, ਤਾਂ ਕਿ ਗੁਰੂ ਆਪਣੇ ਤੇ ਹਮੇਸ਼ਾ ਖੁਸ਼ ਰਹਿ ਕੇ ਆਪਣੇ ਤੇ ਕਿਰਪਾ ਕਰੇ ਸਾਰੇ ਪੰਜਾਬ ਵਾਸੀਆਂ ਤੇ, ਭਾਰਤ ਵਾਸੀਆਂ ਤੇ ਔਰ ਬਾਹਰ ਵਸਦੇ ਭਾਰਤੀਆਂ ਤੇ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਅੱਜ ਖਾਲਸਾ ਦਿਵਸ ਅੱਜ 325ਵਾਂ ਜੋ ਕਿ ਹੈ ਬੜੇ ਧੂਮਧਾਮ ਨਾਲ, ਬੜੇ ਸ਼ਰਧਾ ਉਲਾਸ ਨਾਲ ਮਨਾਉਂਦੀਆਂ ਸੰਗਤਾਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਗਊਘਾਟ ਪਹਿਲੇ ਪਾਤਸ਼ਾਹੀ, ਜੋ ਕਿ ਆਪ ਹੀ ਸੰਗਤਾਂ ਦੇਖ ਰਹੇ ਹੋ ਕਿ ਭਰਵਾਂ ਇਕੱਠ, ਜੋ ਕਿ ਸੰਗਤਾਂ ਬਹੁਤ ਲਾਹਾ ਲੈ ਰਹੀਆਂ ਔਰ ਜਿਹੜੀਆਂ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਦਰਸ਼ਨ ਕਰ ਚੁੱਕੀਆਂ, ਉਹਨਾਂ ਦਾ ਧੰਨਵਾਦ। ਜਿਹੜੀਆਂ ਰਹਿੰਦੀਆਂ ਸੰਗਤਾਂ ਘਰਾਂ ਦੇ ਵਿੱਚ ਬੈਠੀਆਂ, ਉਹਨਾਂ ਨੂੰ ਅਰਜ਼ ਬੇਨਤੀ ਹੈਗੀ ਹੈ ਵੀ ਉਹ ਆ ਕੇ ਦਰਸ਼ਨ ਦੀਦਾਰੇ ਕਰੋ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਕਹਿਣਾ ਚਾਹੋਗੇ? ਵਿਧਾਇਕ ਸਾਹਿਬ ਵੀ ਆਏ ਸੀ ਮੱਥਾ ਟੇਕਣ ਲਈ, ਉਹਨਾਂ ਨੇ ਵੀ ਸੰਗਤਾਂ ਨੂੰ
ਅਸੀਂ ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਜੀ। ਜਿਹੜਾ ਵੀ ਆਉਂਦਾ ਇੱਥੇ ਗੁਰੂ ਘਰ ਦੇ ਵਿੱਚ ਆਉਂਦਾ, ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ, ਸਾਰਿਆਂ ਨੂੰ ਸਰੋਪਾ ਦੇ ਕੇ ਸਨਮਾਨਿਤ ਕਰਦੇ ਹਾਂ ਔਰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਅੱਗੇ ਆਪ ਆਉਂਦੇ ਆ ਜਿੱਥੇ ਉਹ ਹੋਰ ਸੰਗਤਾਂ ਨੂੰ ਵੀ ਲੈ ਕੇ
ਇਸ ਤਰ੍ਹਾਂ ਦੇ ਸਮਾਗਮ ਕਦ ਕਦ ਹੋਣਗੇ?
ਸਮਾਗਮ ਅੱਜ ਅੰਮ੍ਰਿਤ ਵੇਲੇ ਤੋਂ ਰਾਤ ਨੂੰ 11 ਵਜੇ ਤੱਕ ਚੱਲਣਗੇ ਔਰ ਇਹ ਸਮਾਗਮ ਇੱਥੇ ਚੱਲਦੇ ਹੀ ਰਹਿੰਦੇ ਆ। ਗੁਰੂ ਦੀ ਕਿਰਪਾ ਹੈਗੀ, ਅੰਮ੍ਰਿਤ ਵੇਲੇ ਤੋਂ ਲੈ ਕੇ ਲੰਗਰਾਂ ਦਾ ਪ੍ਰਬੰਧ ਔਰ ਕੀਰਤਨ ਦਾ, ਰਾਤ ਨੂੰ 9:30 ਵਜੇ ਤੱਕ ਕੀਰਤਨ ਚੱਲਦਾ। ਉਸ ਤੋਂ ਬਾਅਦ ਸੁਖਾਸਨ ਹੁੰਦੇ ਹੋਏ ਗਿਆ 10 ਵੱਜ ਜਾਂਦੇ ਆ। ਔਰ ਸੰਗਤਾਂ ਅੱਗੇ ਬੇਨਤੀ ਕਰਦੇ ਵੀ ਜਿੱਦਾਂ ਅੱਜ ਵਿਸਾਖੀ ਦੇ ਵਾਲੇ ਦਿਨ ਆਈਆਂ, ਇਸੇ ਤਰ੍ਹਾਂ ਹੀ ਗੁਰੂ ਦੇ ਦਰਸ਼ਨ ਦੀਦਾਰੇ ਕਰਨ ਲਈ ਰੂਟੀਨ ਨਾਲ ਆਉਣ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਵਨ ਦਿਹਾੜੇ ਤੇ, ਵਿਸਾਖੀ ਦੇ ਦਿਹਾੜੇ ਦੇ ਉੱਤੇ ਗਊਘਾਟ ਗੁਰਦੁਆਰਾ ਸਾਹਿਬ ਆ ਕੇ ਸੀਸ ਝੁਕਾਉਣ ਦਾ ਮੈਨੂੰ ਮੌਕਾ ਮਿਲਿਆ ਵਾ। ਮੈਂ ਗੁਰੂ ਚਰਨਾਂ ਦੇ ਵਿੱਚ ਇਹੀ ਅਰਦਾਸ ਕੀਤੀ ਹੈ, ਇਹੀ ਬੇਨਤੀ ਲਾਈ ਆ ਕਿ ਪੰਜਾਬ ਜਿਹੜਾ ਸਾਡਾ ਹਮੇਸ਼ਾ ਤੇਰੀ ਕਿਰਪਾ ਨਾਲ ਵਸਿਆ ਔਰ ਤੇਰੀ ਕਿਰਪਾ ਨਾਲ ਹੀ ਖੁਸ਼ਹਾਲ ਰਿਹਾ ਵਾ ਹਮੇਸ਼ਾ।